ਹਾਂਜੀ, ਲਓ ਜੀ, ਆ ਗਿਆ ਜੀ ਸੁਪੀਰੀਅਰ ਕਾਟਨ ਦਾ ਪ੍ਰਿੰਸੈਸ ਮੈਚਿੰਗ ਦਾ ਡਿਜ਼ਾਈਨ, ਜਿਹਦੀ ਬਹੁਤ ਟਾਈਮ ਤੋਂ ਵੇਟ ਸੀ ਆਪਾਂ ਨੂੰ। ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਸਾਡਾ ਸੁਪਰ ਹਿੱਟ ਡਿਜ਼ਾਈਨ ਹੈ ਜੀ ਇਹ। ਲਓ ਜੀ, ਰੀਸਟਾਕ ਹੋ ਗਿਆ ਆਪਣੇ ਕੋਲ। ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ। ਫਰਸਟ ਬਲੈਕ ਹੈ ਜੀ, ਸਾਰੇ ਕਲਰ ਹੀ ਬਹੁਤ ਸੋਹਣੇ ਨੇ, ਸਭ ਤੋਂ ਸੁਪਰ ਹਿੱਟ ਡਿਜ਼ਾਈਨ ਹੈ ਜੀ। ਨੈਕਸਟ ਦੇਖੋ ਜੀ, ਮਹਿੰਦੀ ਮਸਟਰਡ ਕਲਰ ਆ ਗਿਆ, ਬਹੁਤ ਸੋਹਣੇ ਸੋਹਣੇ ਕਲਰ ਨੇ। ਨੈਕਸਟ ਆ ਗਿਆ ਨੇਵੀ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਕਲਰ ਨੇ ਜੀ। ਸੁਪੀਰੀਅਰ ਕਾਟਨ ਪ੍ਰਿੰਸੈਸ ਮੈਚਿੰਗ ਜਿਹੜੀ AK-TEX BRAND ਦੀ ਹੈ ਜੀ। ਆਪਣੇ ਕੋਲ ਪਹਿਲਾਂ ਸੀ 1150, ਮਾਰਕੀਟ ਦੇ ਵਿੱਚ ਸੀ 1250, ਹੁਣ ਆਪਾਂ ਆਫਰ ਲਾਤੀ 600 ਰੁਪਏ ਦੇ ਵਿੱਚ। ਸਿਰਫ ਔਰ ਸਿਰਫ 600 ਰੁਪਏ ਦੇ ਵਿੱਚ ਮੈਚਿੰਗ ਆਊਗਾ ਜੀ। ਬਾਟਮ ਦੇ ਵਿੱਚ ਸ਼ਰਟ ਨਾਲ ਦਾ ਸੈਲਫ ਪ੍ਰਿੰਟ ਆਊਗਾ ਜੀ, ਸ਼ਰਟ ਦੀ ਸ਼ੈਡੋ ਆਊਗੀ, ਇਸ ਤਰ੍ਹਾਂ ਕਹਿ ਲਓ ਆਪਾਂ। ਬਹੁਤ ਸੋਹਣਾ ਡਿਜ਼ਾਈਨਿੰਗ ਹੈ ਜੀ। ਨੇਵੀ ਕਲਰ ਆ ਗਿਆ ਦੇਖੋ ਜੀ। ਨੈਕਸਟ ਦੇਖੋ ਜੀ, ਮਹਿੰਦੀ ਕਲਰ ਆ ਗਿਆ, ਸੁਪੀਰੀਅਰ ਕਾਟਨ ਹੈ ਜੀ, ਬਹੁਤ ਸੋਹਣਾ ਕੱਪੜਾ, ਕਾਟਨ ਲਾਨ ਫੈਬਰਿਕ, ਬਹੁਤ ਸੋਹਣਾ ਕੱਪੜਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਲਓ ਜੀ, ਮਹਿੰਦੀ ਕਲਰ ਹੈ ਜੀ। ਨੈਕਸਟ ਦੇਖੋ ਜੀ, ਬਲੈਕ ਕਲਰ ਹੈ ਜੀ। ਤਿੰਨ ਕਲਰ ਆਣਗੇ, ਤਿੰਨੇ ਕਲਰ ਬਹੁਤ ਸੋਹਣੇ ਕਲਰ ਨੇ ਜੀ, ਸਭ ਤੋਂ ਟੌਪ ਦੇ ਕਲਰ ਆਣਗੇ ਜੀ ਤਿੰਨੇ। ਦੇਖੋ ਜੀ, ਪ੍ਰਿੰਟ ਦੇਖੋ, ਸਭ ਤੋਂ ਸੋਹਣਾ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਵਾਇਰਲ ਹੋਇਆ ਸੀ ਪਹਿਲਾਂ ਇਹ, ਹੁਣ ਆਪਣੇ ਕੋਲ ਸਟਾਕ ਦੇ ਵਿੱਚ ਆ ਗਿਆ ਜੀ। ਪ੍ਰਾਈਸ 600 ਓਨਲੀ ਜੀ, ਓਨਲੀ 600 ਰੁਪਏ ਦਾ ਪ੍ਰਾਈਸ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਬਹੁਤ ਸੋਹਣਾ ਸੂਟ ਹੈ ਜੀ, ਆਫਰ ਪ੍ਰਾਈਸ ਹੈ 600। ਬਹੁਤ ਸੋਹਣਾ ਕੱਪੜਾ ਜੀ, 600 ਰੁਪਏ ਰੇਂਜ ਦੇ ਵਿੱਚ ਹੀ ਕਰਤਾ ਜੀ। ਪਹਿਲਾਂ 950 ਰੁਪਏ ਦਾ ਲਿਆ ਸੀ ਕਸਟਮਰ ਨੇ, ਹੁਣ 600 ਰੁਪਏ ਦਾ ਮਿਲ ਜੂਗਾ ਜੀ। ਲਓ ਜੀ, ਜਲਦੀ ਜਲਦੀ ਕਰ ਦਿਓ ਸ਼ੇਅਰ ਔਰ ਵੀਡੀਓ ਨੂੰ ਕਰ ਦਿਓ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। WhatsApp ਤੇ ਆਰਡਰ ਭੇਜੀ ਚਲੋ। ਆਰਡਰ ਤੁਸੀਂ ਸਾਨੂੰ WhatsApp ਤੇ ਹੀ ਭੇਜਣਾ, ਸਕਰੀਨਸ਼ਾਟ ਲਈ ਚਲੋ ਔਰ ਆਰਡਰ ਭੇਜੀ ਚਲੋ ਜੀ। WhatsApp ਤੇ ਆਰਡਰ ਭੇਜੀ ਚਲੋ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ।